ਭਾਈ ਆਹ ਦੇਖੋ, ਸੱਚ ਕਿਹਾ ਕਿਸੇ ਨੇ, ਕਹਿੰਦੇ ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਆਹ ਨਾ ਦੋ ਤਿਤਲੀਆਂ ਏ, ਆਹ ਦੇਖੋ ਜੀ, ਇਹ ਦੋ ਤਿਤਲੀਆਂ। ਇਹ ਨਾ ਆਹ ਰੋਡ ਚੱਲ ਰਿਹਾ, ਇਹ ਰੋਡ ਰੋਪੜ ਤੋਂ ਬੇਲੇ ਨੂੰ ਆਂਦਾ, ਬੇਲੇ ਤੋਂ ਹੋ ਕੇ ਇਹ ਪੱਕੇ ਮਾਛੀਵਾੜੇ ਨੂੰ ਤੇ ਲੁਧਿਆਣੇ ਨੂੰ ਲੰਘ ਜਾਂਦਾ ਜੀ। ਆਹ ਦੇਖੋ, ਇੱਧਰ ਤੇ ਰੋਪੜ ਤੇ ਆਂਦਾ ਏ। ਆਹ ਦੇਖੋ, ਇਹ ਨਾ ਉਰੇ ਗੱਭੇ ਪਈਆਂ ਤੀਆਂ ਤਿਤਲੀਆਂ। ਮੈਂ ਜਦ ਦੇਖ ਕੇ ਲੰਘਿਆ, ਮੇਰੇ ਪਿੱਛੇ ਆ ਰਹੀ ਤੀ ਗੱਡੀ, ਮੈਂ ਕਿਹਾ ਲੈ ਵੀ ਇਹ ਮਰ ਜਾਣੀ ਆ। ਜਦ ਮੈਂ ਪਿੱਛੇ ਮੁੜਿਆ, ਉਹ ਗੱਡੀ ਦੇ ਟਾਇਰ ਨੇ ਹਵਾ ਮਾਰੀ, ਚੱਕ ਕੇ ਇੱਧਰ ਮਾਰੀਆਂ। ਦੇਖੋ ਹੈ ਨਾ, ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਦੇਖੋ ਐਨ ਕੰਢੇ ਪਰ ਹੋ ਗਈਆਂ ਇਹ ਦੋਨੋਂ। ਮੈਂ ਇਹਨਾਂ ਨੂੰ ਚੱਕਣ ਵਾਸਤੇ ਆਇਆ ਤਾਂ ਆ ਲਓ, ਹੁਣ ਇੱਕ ਦੂਏ ਤੋਂ ਛੁੱਟ ਗਈਆਂ, ਹੁਣ ਇਹਨੇ ਉੱਡ ਜਾਣਾ। ਆਹ ਦੇਖੋ ਬਾਈ, ਵਾਹ ਜੀ ਵਾਹ, ਇਹ ਆ ਕੁਦਰਤ। ਜਿਹੜਾ ਟਾਇਰ ਇਹਨੂੰ ਮਾਰਨ ਲੱਗਿਆ ਤਾਂ ਉਹੀ ਟਾਇਰ ਨੇ ਹਵਾ ਬਣਾ ਕੇ ਇਹਨਾਂ ਨੂੰ ਰੋਡ ਤੋਂ ਸਾਈਡ ਪਰ ਕਰਤਾ। ਦੇਖੋ, ਦੇਖੋ, ਹੁਣ ਇਹਨੇ ਉੱਡ ਜਾਣਾ। ਆ ਦੇਖੋ, ਆ ਗਿਆ ਨਾ, ਐਨ ਰੋਡ ਦੇ ਕੰਢੇ ਪਰ ਆ ਗਿਆ ਇਹ। ਨਹੀਂ ਪਹਿਲਾਂ ਰੋਡ ਦੇ ਗੱਭੇ ਤੀਆਂ ਇਹ। ਇਹ ਹੁੰਦੀ ਆ ਬਾਈ ਕੁਦਰਤ।